ਰੈਡੀ। ਦਾਰੂ ਦਾ ਗਲਾਸ ਖਾਲੀ ਕਰ ਕੇ ਰੱਖਦਿਆਂ ਨਸੀਬ ਬੋਲਿਆ। ਇਸ ਮਸ਼ੀਨੀ ਯੁੱਗ ਵਿੱਚ ਬੰਦਾ ਵੀ ਤਾਂ ਮਸ਼ੀਨ ਹੀ ਹੋ ਗਿਐ, ਜਿਵੇਂ ਪ੍ਰੋਗਰਾਮਿੰਗ ਕਰ ਕੇ ਛੱਡਿਆ ਹੋਵੇ। ਰੋਜ਼ ਦਾ ਉਹੀ ਰੁਟੀਨ, ਸਵੇਰ ਤੋਂ ਸ਼ਾਮ ਤੱਕ। ਚੱਲ ਸੋ ਚੱਲ। ਇਹ ਮਸ਼ੀਨੀ ਰਾਹ ਵੀ ਤਾਂ ਆਪਾਂ ਆਪ ਹੀ ਚੁਣਿਆ। ਉਦੋਂ ਤਾਂ ਮਾਪਿਆਂ ਦੇ ਗਲ ਅੰਗੂਠਾ ਦੇ ਦਿੱਤਾ ਸੀ ਬਈ ਬਾਹਰ ਜਾਣਾ, ਬਾਹਰ ਜਾਣਾ। ਗੁਰੀ ਨੇ ਜਵਾਬ ਦਿੱਤਾ। ਨਸੀਬ ਅਤੇ ਗੁਰੀ ਬਚਪਨ ਦੇ ਯਾਰ ਦੋ-ਚਾਰ ਮਹੀਨਿਆਂ ਦੇ ਵਕਫ਼ੇ ਨਾਲ ਕੈਨੇਡਾ ਆਏ ਸੀ। ਅੱਜ ਦੋਵਾਂ ਨੂੰ ਲਗਭਗ 12 ਸਾਲ ਹੋ ਗਏ ਸੀ ਇਸ ਧਰਤੀ ਉੱਤੇ ਆਇਆਂ। ਪਹਿਲਾਂ ਪੜ੍ਹਾਈ, ਫੀਸ ਪੂਰੀ ਕਰਨ ਦੇ ਲਈ ਦਿਹਾੜੀਆਂ, ਫਿਰ ਵਰਕ ਪਰਮਿਟ ਉੱਤੇ PR ਦੇ ਚੱਕਰ, ਡਬਲ-ਡਬਲ ਸ਼ਿਫਟਾਂ, ਸਵੇਰੇ ਮਿਸਤਰੀ ਨਾਲ ਦਿਹਾੜੀਆਂ ਤਾਂ ਸ਼ਾਮ ਨੂੰ ਰੈਸਟੋਰੈਂਟ ਉੱਤੇ ਵੇਟਰ ਦਾ ਕੰਮ। ਵੇਟਰ ਦਾ ਕੰਮ ਵੀ ਇਸ ਲਈ ਚੁਣਿਆ ਕਿ ਕੰਮ ਦਾ ਕੰਮ, ਉੱਤੋਂ ਸ਼ਾਮ ਦੀ ਰੋਟੀ ਦਾ ਜੁਗਾੜ, ਇੱਕ ਪੰਥ ਦੋ ਕਾਜ। ਕੁਝ ਸਮੇਂ ਬਾਅਦ ਨਸੀਬ ਨੇ ਸੰਦੀਪ ਨਾਂ ਦੀ ਇੱਕ ਪੰਜਾਬੀ ਕੁੜੀ ਨਾਲ ਵਿਆਹ ਕਰਵਾ ਲਿਆ ਸੀ, ਜੋ ਕੈਨੇਡਾ ਦੀ ਹੀ ਜੰਮਪਲ ਸੀ। ਸੰਦੀਪ ਜ਼ਿਆਦਾਤਰ ਅੰਗਰੇਜ਼ੀ ਹੀ ਬੋਲਦੀ ਸੀ, ਪੰਜਾਬੀ ਦੇ ਤਾਂ ਗਿਣਤੀ ਹੀ ਕੁਝ ਸ਼ਬਦ ਆਉਂਦੇ ਸਨ। ਉਹ ਸੰਦੀਪ ਦੀ ਥਾਂ ਆਪਣੇ ਆਪ ਨੂੰ ਸੈਂਡੀ ਕਹਾਉਣਾ ਵਧੇਰੇ ਪਸੰਦ ਕਰਦੀ ਸੀ। ਵਿਆਹ ਤੋਂ ਸਾਲ ਕੁ ਬਾਅਦ ਜਦੋਂ ਨਸੀਬ ਨੇ ਸੈਂਡੀ ਨਾਲ ਫੈਮਿਲੀ ਰੈਡੀ ਪਲੈਨਿੰਗ ਦੀ ਗੱਲ ਕੀਤੀ ਤਾਂ ਉਹ ਬੋਲੀ, "ਮੇਰੀ ਬੱਚਿਆਂ ਵਿੱਚ ਕੋਈ ਦਿਲਚਸਪੀ ਨਹੀਂ। ਅੱਗੇ ਜਾ ਕੇ ਜੇਕਰ ਬਣਿਆ ਤਾਂ ਕਰ ਲਵਾਂਗੇ ਪਲੈਨ, ਪਰ ਫਿਲਹਾਲ ਨਹੀਂ। ਨਸੀਬ ਹੁਰੀਂ ਆਪ ਚਾਰ ਭੈਣ-ਭਾਈ ਸਨ, ਜਿਨ੍ਹਾਂ ਵਿੱਚੋਂ ਉਹ ਆਪ ਸਭ ਤੋਂ ਵੱਡਾ ਸੀ। ਉਸ ਨੇ ਆਪਣੀ ਮਾਂ ਨੂੰ ਨਿੱਕੇ ਭੈਣ-ਭਰਾਵਾਂ ਨੂੰ ਬੜੇ ਚਾਅ ਨਾਲ ਲੋਰੀਆਂ ਦਿੰਦੇ ਹੋਏ ਸੁਣਿਆ ਸੀ। ਉਸ ਦਾ ਵੀ ਦਿਲ ਕਰਦਾ ਸੀ ਕਿ ਉਸ ਦੇ ਬੱਚੇ ਹੋਣ, ਉਹ ਉਹਨਾਂ ਨੂੰ ਲੋਰੀਆਂ ਸੁਣਾਵੇ, ਘੁੱਟ-ਘੁੱਟ ਪਿਆਰ ਕਰੇ, ਲਾਡ ਕਰੇ। ਪਰ ਸੈਂਡੀ ਨੇ ਤਾਂ ਉਸ ਦੇ ਇਹਨਾਂ ਅਰਮਾਨਾਂ ਉੱਤੇ ਪ੍ਰਸ਼ਨ ਚਿੰਨ੍ਹ ਹੀ ਲਗਾ ਦਿੱਤਾ ਸੀ। ਉਸ ਨੂੰ ਭੂਆ ਕੋਲੇ ਕਹੀ ਮਾਂ ਦੀ ਗੱਲ ਚੇਤੇ ਆ ਰਹੀ ਸੀ, "ਭੈਣ ਜੀ, ਔਰਤ ਤਾਂ ਪੂਰੀ ਹੀ ਮਾਂ ਬਣ ਕੇ ਹੁੰਦੀ ਹੈ। ਤਾਂ ਕੀ ਉਹ ਇੱਕ ਅਧੂਰੀ ਔਰਤ ਨਾਲ ਰਹਿ ਰਿਹਾ ਹੈ?" ਉਸ ਨੇ ਆਪਣੇ ਹੀ ਆਪ ਨਾਲ ਸਵਾਲ ਕੀਤਾ ਸੀ। ਉਸ ਦੇ ਕੰਨਾਂ ਵਿੱਚ ਸੈਂਡੀ ਦੇ ਬੋਲ ਗੂੰਜੇ, "ਅਜੇ ਮਾਂ ਬਣਨਾ ਜ਼ਰੂਰੀ ਨਹੀਂ, ਅਜੇ ਕੈਰੀਅਰ ਜ਼ਿਆਦਾ ਜ਼ਰੂਰੀ ਹੈ।" ਉਸ ਨੇ ਆਪਣੇ ਹੀ ਆਪਣੇ ਨਾਲ ਸਵਾਲ ਕੀਤਾ। ਦੋ ਵੱਖ-ਵੱਖ ਔਰਤਾਂ, ਦੋ ਵੱਖ-ਵੱਖ ਪੀੜ੍ਹੀਆਂ, ਦੋ ਵੱਖ-ਵੱਖ ਮੁਲਕ, ਦੋ ਵੱਖ-ਵੱਖ ਸੋਚਾਂ। ਪਰ ਸਹੀ ਕੀ ਹੈ, ਇਹ ਜਾਂ ਉਹ? ਨਸੀਬ ਇੱਕਦਮ ਵਰਤਮਾਨ ਵਿੱਚ ਪਰਤਿਆ ਤਾਂ ਉਸ ਨੇ ਦੇਖਿਆ ਗੁਰੀ ਸੌਂ ਚੁੱਕਿਆ ਸੀ। ਗੁਰੀ ਨੇ ਅਜੇ ਤੱਕ ਵਿਆਹ ਨਹੀਂ ਸੀ ਕਰਵਾਇਆ, ਜਾਂ ਇਹ ਕਹਿ ਲਵੋ।